ਆਓ ਜੀ ਘੁੰਮਣ ਸਾਹਿਬ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਜਰਾ ਦੱਸੋ।
ਹੋਰ ਸੁਣਾਓ? ਬਸ ਮੈਂ ਤਾਂ ਹਾਲ ਚਾਲ ਪੁੱਛਣ ਆਇਆ ਸੀ ਤੇ ਇੱਕ ਮਨ 'ਚ ਸ਼ੰਕਾ ਸੀ
ਜ਼ਰੂਰ, ਸ਼ੰਕਾ ਆਪਾਂ ਸਾਰੀਆਂ ਦੂਰ ਕਰਾਂਗੇ, ਦੱਸੋ।
ਕਿ ਹਰ ਕੋਈ ਬੰਦਾ ਆਪਦੇ ਘਰ ਵਾਲੀ ਤੋਂ ਡਰਦਾ?
ਨਹੀਂ ਨਹੀਂ ਨਹੀਂ, ਇਹ ਗੱਲ ਨਹੀਂ ਹੈ। ਉਹ ਬਥੇਰੇ ਦਲੇਰ ਬੰਦੇ ਨੇ। ਇੱਕ ਵਾਰੀ ਇੱਕ ਰਾਜੇ ਨੇ ਵੀ ਆਹੀ ਤੁਹਾਡੇ ਵਾਲਾ ਸਵਾਲ ਚੈੱਕ ਕਰਨ ਦੇ ਮਾਰੇ ਨੇ ਸੋਚਿਆ ਵੀ ਉਸ ਰਾਜ 'ਚ ਨਾ ਅੰਬ ਨਹੀਂ ਮਿਲਦੇ ਸੀ, ਅੰਬ ਲੋਕ ਬੜੀ ਦੂਰੋਂ ਮੰਗਾ ਕੇ ਖਾਂਦੇ ਸੀ। ਉਹਨੇ ਕਿਹਾ ਵੀ ਯਾਰ ਆਪਾਂ ਪਤਾ ਕਰੀਏ ਵੀ ਕਿੰਨੇ ਕੁ ਲੋਕ ਆਪਦੀਆਂ ਜਨਾਨੀਆਂ ਤੋਂ ਡਰਦੇ ਨੇ ਤੇ ਲਾਲਚ ਅੰਬ ਦਾ ਦੇਈਏ, ਸ਼ਾਇਦ ਸੱਚ ਬੋਲ ਦੇਣ।
ਠੀਕ ਹੈ ਜੀ।
ਤੇ ਉਹਨੇ ਇੱਕ ਐਲਾਨ ਕਰਤਾ ਵੀ ਜਿਹੜਾ ਬੰਦਾ ਆਪਦੀ ਜਨਾਨੀ ਤੋਂ ਡਰਦਾ ਉਹ ਆ ਕੇ ਰਾਜ ਮਹਿਲ 'ਚ ਅੰਬ ਲੈ ਜੇ, ਜਿਹੜਾ ਨਹੀਂ ਡਰਦਾ ਉਹ ਘੋੜਾ ਲੈ ਜੇ।
ਵਾਹ ਜੀ।
ਬਸ ਫੇਰ ਕੀ ਸੀ, ਅੰਬ ਲੈਣ ਵਾਲਿਆਂ ਦੀ ਲਾਈਨ ਲੱਗ ਗਈ, ਸ਼ਾਮ ਤੱਕ ਅੰਬ ਵੰਡੀ ਗਏ, ਘੋੜਾ ਲੈਣ ਕੋਈ ਨਹੀਂ ਆਇਆ।
ਅੱਛਾ ਜੀ।
ਤੇ ਸ਼ਾਮ ਨੂੰ ਇੱਕ ਬੰਦਾ ਘੋੜਾ ਲੈਣ ਆ ਗਿਆ।
ਅੱਛਾ ਜੀ।
ਉਹ ਰਾਜਾ ਬੜਾ ਖੁਸ਼ ਵੀ ਚਲੋ ਇੱਕ ਬੰਦਾ ਤਾਂ ਹੈਗਾ ਜਿਹੜਾ ਡਰਦਾ ਨਹੀਂ ਕਿਸੇ ਤੋਂ। ਉਹਨੂੰ ਪੁੱਛਿਆ ਵੀ ਤੂੰ ਨਹੀਂ ਡਰਦਾ? ਕਹਿੰਦਾ ਜੀ ਆਪਾਂ ਤਾਂ ਜਮਾਂ ਐਨ ਸਭ ਨੂੰ ਖੜਕਾ ਕੇ ਰੱਖੀਦਾ, ਕੋਈ ਹੋਵੇ ਕੁਛ ਹੋਵੇ, ਤੇ ਆਪਾਂ ਨਹੀਂ ਕਿਸੇ ਤੋਂ ਡਰਦੇ।
ਅੱਛਾ ਜੀ।
ਹਾਂ, ਤੇ ਕਹਿੰਦਾ ਲੈ ਵੀ ਘੋੜਾ ਲੈ ਜਾ।
ਠੀਕ ਹੈ।
ਰਾਜਾ ਤੇ ਮੰਤਰੀ ਬੜੇ ਖੁਸ਼ ਵੀ ਚਲੋ ਇੱਕ ਬੰਦਾ ਤਾਂ ਲੱਭ ਗਿਆ।
ਠੀਕ ਹੈ ਜੀ।
ਉਹ ਘੰਟੇ ਕੁ ਬਾਅਦ ਬੰਦਾ ਘੋੜਾ ਵਾਪਸ ਲੈ ਕੇ ਆ ਗਿਆ।
ਠੀਕ ਆ।
ਉਹ ਕਹਿੰਦੇ ਵੀ ਘੋੜਾ ਵਾਪਸ ਕਿਉਂ ਲੈ ਕੇ ਆਇਆ? ਕਹਿੰਦਾ ਜੀ ਮੇਰੀ ਜਨਾਨੀ ਨੂੰ ਘੋੜੇ ਦਾ ਰੰਗ ਨਹੀਂ ਪਸੰਦ ਆਇਆ, ਕਹਿੰਦਾ ਕਾਲੇ ਰੰਗ ਦੇ ਨਹੀਂ ਚਿੱਟੇ ਰੰਗ ਦਾ ਲੈ ਕੇ ਆ। ਰਾਜਾ ਕਹਿੰਦਾ ਸਾਲੇ ਦਾ ਘੋੜਾ ਖੋਲ੍ਹੋ ਤੇ ਇਹਨੂੰ ਵੀ ਅੰਬ ਦੇ ਦਿਓ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਕੋਈ ਡਰਦਾ ਨਹੀਂ।
ਹਾਂ ਹਾਂ ਤੇ ਫਿਰ ਮੰਤਰੀ ਵੀ ਘਰ ਚਲਿਆ ਗਿਆ, ਛੁੱਟੀ ਹੋ ਗਈ। ਤੇ ਮੰਤਰੀ ਸ਼ਾਮ ਨੂੰ ਆ ਗਿਆ, ਕਹਿੰਦਾ ਵੀ ਮੇਰੇ ਮਨ 'ਚ ਇੱਕ ਸਵਾਲ ਹੈ ਰਾਜਾ ਜੀ, ਇਹ ਦੱਸੋ ਵੀ ਤੁਸੀਂ ਐਡੇ ਵੱਡੇ ਰਾਜਦਾਰ ਹੋ ਤੇ ਅੰਬ ਕ- ਘੋੜਾ ਕਿਉਂ ਰੱਖਿਆ?
ਜੀ।
ਜਿਹੜਾ ਬੰਦਾ ਨਹੀਂ ਡਰਦਾ ਉਹਦੇ ਵਾਸਤੇ ਅਨਾਜ ਅਨੂਜ ਕੋਈ ਰੱਖਦੇ ਜਾਂ ਕੁਛ ਹੈ। ਮੇਰੇ ਮਨ 'ਚ ਇੱਕ ਸਵਾਲ ਆਇਆ।
ਠੀਕ ਆ।
ਕਹਿੰਦਾ ਪਹਿਲਾਂ ਤਾਂ ਇਹ ਦੱਸ ਵੀ ਤੂੰ ਕੱਲ੍ਹ ਨੂੰ ਆ ਜਾਂਦਾ, ਇਹ ਸਵਾਲ ਤੇਰੇ ਮਨ 'ਚ ਹੁਣ ਕਿਉਂ ਆਇਆ? ਸਾਰੀ ਦਿਹਾੜੀ ਤੂੰ ਬੈਠਾ ਰਿਹਾ, ਮੈਨੂੰ ਪੁੱਛਿਆ ਨਹੀਂ।
ਠੀਕ ਆ ਜੀ।
ਕਹਿੰਦਾ ਜੀ ਮੈਂ ਤਾਂ ਘਰੇ ਚਲਾ ਗਿਆ, ਮੇਰੀ ਜਨਾਨੀ ਕਹਿੰਦੀ ਵੀ ਰਾਜੇ ਨੇ ਇਹ ਕਿਉਂ ਰੱਖਿਆ, ਪੁੱਛ ਕੇ ਆ।
ਹਾਂ।
ਕਹਿੰਦਾ ਮੰਤਰੀ ਨੂੰ, ਕਹਿੰਦਾ ਤੂੰ ਵੀ ਅੰਬ ਚੱਕ ਲਿਆ। ਕਹਿੰਦਾ ਫਿਰ ਹੁਣ ਦੱਸੋ ਜੀ ਤੁਸੀਂ ਅਨਾਜ ਵਗੈਰਾ ਕਿਉਂ ਨਹੀਂ ਰੱਖਿਆ, ਘੋੜੇ ਦਾ ਕੀ ਕਰੂਗਾ ਬੰਦਾ, ਘੋੜਾ ਕਿਉਂ ਰੱਖਿਆ? ਉਹ ਕਹਿੰਦਾ ਯਾਰ ਗੱਲ ਤਾਂ ਇਹ ਹੈ, ਰੱਖਣਾ ਤਾਂ ਮੈਂ ਵੀ ਅਨਾਜ ਹੀ ਚਾਹੁੰਦਾ ਸੀ, ਪਰ ਰਾਣੀ ਨਹੀਂ ਮੰਨੀ। ਕਹਿੰਦਾ ਜੀ ਹੁਣ ਤੁਹਾਡੇ ਵਾਲਾ ਵੀ ਅੰਬ ਚੱਕ ਲਿਆ ਮੈਂ। ਤੇ ਫਿਰ ਰਾਜਾ, ਮੰਤਰੀ ਤੇ ਸਾਰੀ ਪਰਜਾ ਬਾਹਰ ਬੈਠ ਕੇ ਅੰਬ ਖਾ ਰਹੇ ਸੀ ਸ਼ਾਮ ਨੂੰ। ਤੇ ਹੁਣ ਤੂੰ ਸਮਝ ਗਿਆ ਭਾਈ, ਕਹਾਣੀ ਇੱਕੋ ਹੀ ਹੈ, ਚਾਹੇ ਰਾਜਿਆਂ ਦੀ ਜ਼ਮਾਨੇ ਦੀ ਹੈ ਚਾਹੇ ਅੱਜ ਦੇ ਜ਼ਮਾਨੇ ਦੀ ਹੈ, ਤੇ ਗੱਲ ਉੱਥੇ ਹੀ ਹੈ।
ਯਾਨੀ ਕਿ ਕਹਿਣ ਦਾ ਮਤਲਬ ਇਹ ਆ, ਭਾਵੇਂ ਡਰਦੇ ਸਾਰੇ ਆ, ਕਹਿੰਦਾ ਭਾਵੇਂ ਨਹੀਂ ਹੈਗਾ ਕੋਈ।
ਹਾਂ, ਡਰਦਾ ਉਹੀ ਨਹੀਂ ਜਿਹਨੂੰ ਘਰੋਂ ਪਰਮਿਸ਼ਨ ਹੈ ਵੀ ਬਾਹਰ ਜਾ ਕੇ ਡਰੀ ਨਾ, ਬਸ ਬਾਕੀ ਤੁਸੀਂ ਆਪੇ ਜਾਣੀ ਜਾਣੋ।
ਬਿਲਕੁਲ ਜੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।